ਮੈਂ ਕਹਿਣ ਵਾਲਾ ਬੀਬੀ ਜੀ, ਦੇਖੋ, ਆਟਾ ਦਾਲ ਬਾਦਲ ਸਾਹਿਬ ਦੀ ਸਰਕਾਰ ਚ ਆਉਂਦਾ ਸੀ ਕਿ ਨਹੀਂ? ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ, ਬਿਜਲੀ ਦੇ 200 ਯੂਨਿਟ ਬਿਜਲੀ ਦੇ ਮਾਫ ਸੀ। ਅਸੀਂ 200 ਯੂਨਿਟ ਛੱਡੋ, ਤੁਹਾਡੇ ਤਾਂ ਸਾਰੇ ਮਾਫ ਸੀ। ਤੁਸੀਂ ਦੱਸੋ, ਮਾਫ ਸੀ ਕਿ ਨਹੀਂ? ਸਾਰੇ ਕੁੰਡੀਆਂ ਲਾਉਂਦੇ ਸੀ ਕਿ ਨਹੀਂ? ਹੈ ਲਾਈ ਜਾਂਦਾ ਸੀ, ਕੋਈ ਫਿਕਰ ਸੀ? ਤੁਹਾਨੂੰ ਪਤਾ ਸੀ ਕਿ ਬਾਪੂ ਬਾਦਲ ਦਾ ਰਾਜ ਹੈ, ਕੋਈ ਬਿਜਲੀ ਵਾਲਾ ਨਹੀਂ ਆਊਗਾ ਘਰੇ, ਸੀਗਾ ਕਿ ਨਹੀਂ? ਕੋਈ ਟੈਨਸ਼ਨ ਨਹੀਂ ਸੀ। ਜਿਹੜਾ ਜੀ ਕਰਦਾ ਸੀ ਮੋਘਾ ਵੱਡਾ ਕਰ ਦਿੰਦਾ ਸੀ, ਕੋਈ ਕੁਰਦਾ ਦਿੰਦਾ ਸੀ ਕਿ ਤੁਹਾਨੂੰ ਪਾਣੀ ਇੱਧਰ 24 ਘੰਟੇ ਆਉਂਦਾ ਸੀ, ਪਤਾ ਸੀ ਆ ਬਾਪੂ ਬਾਦਲ ਦਾ ਇਲਾਕਾ ਹੈ, ਕੋਈ ਪੁਲਿਸ ਵਾਲਾ ਪੰਗਾ ਨਹੀਂ ਲੈਂਦਾ ਸੀ ਤੁਹਾਡੇ। ਤੇ ਮੈਂ ਤੁਹਾਨੂੰ ਸਹੀ ਦੱਸਦਾ, ਹੁਣ ਦੇਖੋ ਸਾਰਾ ਕੰਮ ਹੀ ਢਾਂਚਾ, ਸਾਰੀ ਗੱਡੀ ਬੜੀ ਸਪੀਡ ਨਾਲ ਚੱਲ ਰਹੀ ਸੀ, ਬ੍ਰੇਕਾਂ ਆਪ ਹੀ ਲਾਤੀਆਂ। ਆ 10 ਸਾਲ ਖਰਾਬ ਕਰਤੇ। ਦੇਖੋ ਕਿਵੇਂ ਸੜਕਾਂ ਬਣ ਰਹੀਆਂ ਸੀ, ਕਿਵੇਂ ਏਅਰਪੋਰਟ ਬਣ ਗਏ। ਨਾ ਦਿਹਾਤੀ ਵਾਲੋ, ਆ ਤੁਹਾਡੇ ਨਾਲ ਏਮਜ਼ ਬਣਾਇਆ, ਇਹ ਤੋਂ ਵੱਧ ਕੀ ਹੋ ਸਕਦਾ ਹੈ ਬੀਬਾ ਬਾਦਲ ਨੇ। ਪਹਿਲੇ ਕੋਈ ਬਿਮਾਰ ਹੁੰਦਾ ਡੀਐਮਸੀ ਭੱਜਦੇ, ਪੀਜੀਆਈ ਭੱਜਦੇ, ਹੁਣ ਪੀਜੀਆਈ ਏਮਜ਼ ਭੱਜਦੇ ਐ। ਆ ਯੂਨੀਵਰਸਿਟੀਆਂ ਦੇਖੋ, ਤੁਹਾਡੇ ਕਾਲਜ ਦੇਖੋ, ਹਸਪਤਾਲ ਦੇਖੋ, ਕੋਈ ਚੀਜ਼ ਛੱਡੀ ਹੈ? ਹਲੇ ਤਾਂ ਮੈਂ ਤੁਹਾਨੂੰ ਸਹੀ ਦੱਸਾਂ, ਜੇ ਤੁਹਾਨੂੰ ਆਹ 10 ਸਾਲ ਹੋਰ ਦੇ ਦਿੰਦੇ ਨਾ, ਤੁਸੀਂ ਪਛਾਣ ਨਹੀਂ ਸਕਣਾ ਸੀ ਆਪਣਾ ਇਲਾਕਾ ਕਿਵੇਂ। ਸਾਨੂੰ ਕੰਮ ਕਰਨਾ ਆਉਂਦਾ ਹੈ, ਤਜਰਬਾ ਹੈ, ਦਿਲੋਂ ਲਗਾ ਹੈ। ਅੱਜ ਭਗਵੰਤ ਮਾਨ ਹੈ, ਆ ਕਹਿੰਦਾ ਕੀ ਹੁੰਦਾ ਸੀ, ਮੇਰਾ ਹਰਾ ਪੈਨ ਹੈ, ਆਉਂਗਾ ਦਸਤਖਤ ਕਰਕੇ ਨੇਰੀ ਲਿਆ ਦੂੰਗਾ। ਨਾ ਉਹ ਆਇਆ, ਨਾ ਹਰਾ ਪੈਨ ਆਇਆ। ਤੇ ਮੈਂ ਤੁਹਾਨੂੰ ਪੁੱਛਣਾ ਚਾਹਣਾ ਯਾਰ, ਕੱਲਾ ਕੰਧਾਂ ਤੇ ਲਿਖਤਾ ਉਹਨਾਂ ਨੇ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਤੁਸੀਂ ਦੇਖਿਆ ਨਹੀਂ ਕਿ ਵੋਟ ਕਿਹਨੂੰ ਪਾ ਰਹੇ ਆ? ਪੰਜਾਬ ਚਲੇ ਜਾਣਾ ਕਿਸੇ ਹਲਕੇ 'ਚ, ਤੁਹਾਡਾ ਐਮਐਲਏ ਕੌਣ ਹੈ? ਕਹਿੰਦਾ ਝਾੜੂ ਵਾਲਾ ਹੈ। ਉਹਦਾ ਨਾਂ ਕੀ ਹੈ? ਪਤਾ ਨਹੀਂ, ਨਾਂ ਪਤਾ ਨਹੀਂ। ਮੇਰੇ ਕੋਲੇ ਪਿੱਛੇ ਜੇ ਇੱਕ ਬੰਦਾ ਝਾੜੂ ਤੋਂ ਆਪਣੀ ਪਾਰਟੀ ਸ਼ਾਮਲ ਹੋ ਗਿਆ, ਮੈਂ ਸਰੋਪਾ ਪਾਇਆ ਤੇ ਮੇਰੇ ਨਾਲ ਬਹਿ ਗਿਆ। ਮੈਂ ਕਿਹਾ ਝਾੜੂ ਛੱਡਿਆ ਕਿਉਂ? ਉਹ ਕਹਿੰਦਾ ਜੀ ਮੈਂ ਕੰਮ ਕਰਾਉਣ ਗਿਆ ਆਪਣੇ ਐਮਐਲਏ ਕੋਲੇ, 2 ਘੰਟੇ ਬਾਹਰ ਬਿਠਾਈ ਰੱਖਿਆ, ਫਿਰ ਮੈਨੂੰ ਬੁਲਾਇਆ, ਕਹਿੰਦਾ ਕੀ ਕੰਮ ਹੈ? ਉਹ ਮੈਂ ਉਹਨੂੰ ਕੰਮ ਦੱਸਿਆ, ਕਹਿੰਦਾ ਮੇਰੇ ਕੋਲੇ ਅੱਜ ਟਾਈਮ ਹੈ ਨਹੀਂ। ਉਹ ਕਹਿੰਦਾ ਜੀ ਜਦੋਂ ਵੋਟਾਂ ਸੀ ਉਦੋਂ ਦਾ ਟਾਈਮ ਸੀ। ਤੇ ਐਮਐਲਏ ਨੇ ਦੱਸਿਆ ਕੀ ਕਿਹਾ, ਤੁਸੀਂ ਕਹਿੰਦਾ ਮੈਨੂੰ ਵੋਟਾਂ ਪਾਈਆਂ, ਤੁਸੀਂ ਤਾਂ ਝਾੜੂ ਨੂੰ ਪਾਈਆਂ, ਤੁਸੀਂ ਕਿਹੜਾ ਬੰਦਾ ਦੇਖਿਆ ਕਿਹਨੂੰ ਵੋਟਾਂ ਪਾਈਆਂ, ਤੁਸੀਂ ਝਾੜੂ ਨੂੰ ਪਾਈਆਂ। ਕਹਿੰਦਾ ਮੈਂ ਦਰਵਾਜ਼ੇ ਤੋਂ ਝਾੜੂ ਰੱਖਿਆ, ਜਿਹਨੂੰ ਕੰਮ ਕਰਾਉਣਾ ਜਾ ਕੇ ਪੁੱਛ ਲਓ ਝਾੜੂ ਨੂੰ।
ਆਹ ਤਾਂ ਹਾਲਾਤ ਹੈ। ਝਾੜੂ ਨੂੰ ਪਾਈਆਂ। ਬੀਬੀ ਜੀ, ਘਰੇ ਕੋਈ ਝਾੜੂ ਹੈਗਾ ਤੁਹਾਡੇ ਕੋਲੇ? ਅੱਗ ਲਾ ਦਿਓ, ਸਹੀ ਮਾਇਨੇ ਦੇ ਅੱਗ ਲਾ ਦਿਓ, ਤੀਲਾ ਤੀਲਾ ਕਰ ਦਿਓ। ਹੁਣ ਪੋਚੇ ਲਾਇਆ ਕਰਾਂਗੇ, ਝਾੜੂ ਨਹੀਂ ਫੇਰਨਾ ਆਪਾਂ। ਤੁਹਾਨੂੰ 1000 ਰੁਪਏ ਆ ਗਿਆ? ਨਹੀਂ ਆ ਗਿਆ ਹੁਣ? ਨਹੀਂ ਭੇਜਿਆ ਸਰਕਾਰ ਨੇ? ਨਹੀਂ, ਅਮਿਤ ਰਤਨ ਦੇ ਘਰੇ ਪਿਆ ਪੈਸੇ ਸਾਰਿਆਂ ਦੇ, ਜਾ ਕੇ ਲਿਆਓ ਉਹਦੇ ਤੋਂ। ਦੇਖੋ, ਅਕਾਲੀ ਦਲ ਸੱਚੀ ਪਾਰਟੀ ਹੈ। ਅਸੀਂ ਨਾ ਝੂਠ ਬੋਲੀਏ, ਨਾ ਲਾਰੇ ਲਾਈਏ। ਬਾਦਲ, ਵੱਡੇ ਬਾਦਲ ਸਾਹਿਬ ਮੈਨੂੰ ਗੱਲ ਸੁਣਾਈ ਜਦੋਂ ਮੈਂ ਸਿਆਸਤ ਚ ਆਈ, ਕਹਿੰਦਾ ਸੁਖਬੀਰ, ਜ਼ਿੰਦਗੀ 'ਚ ਕਾਮਯਾਬੀ ਤਾਂ ਰਹੂਗਾ ਜੇ ਤੂੰ ਕਿਤੇ ਝੂਠ ਨਾ ਬੋਲੇ।
Subscribe to One India channel and never miss an update.